ਗਿਆ। ਘਰ ਦੇ ਤਾਂ ਹੈਰਾਨ ਹੋਏ ਹੋਏ, ਉੱਥੇ ਖੜੇ ਸਾਰੇ ਲੋਕ ਹੀ ਹੈਰਾਨ ਹੋ ਗਏ ਵੀ ਇਹ ਤਾਂ ਵਾਕਈ ਕੁਦਰਤ ਦਾ ਕਰਿਸ਼ਮਾ ਹੋ ਗਿਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਵਿਧਾਨ ਸਭਾ ਦੇ ਇਜਲਾਸ ਦੀ ਵੀ ਗੱਲ ਕਰਾਂਗੇ। ਅੱਜ ਭਗਵੰਤ ਮਾਨ ਸਾਹਿਬ ਨੇ ਬਹੁਤ ਜ਼ਿਆਦਾ ਬਾਜਵਾ ਜੀ ਨੂੰ ਝਾੜ ਪਾਈ ਹੈ, ਉਹਦੇ ਬਾਰੇ ਦੱਸਾਂਗੇ। ਪਰ ਪਹਿਲਾਂ ਚੱਲਦੇ ਹਾਂ ਆਪਾਂ ਕੁਦਰਤ ਦਾ ਕਰਿਸ਼ਮਾ ਤੇ ਗੱਲਬਾਤ ਕਰਨ ਲਈ ਸਿੱਧਾ ਰਜਿੰਦਰ ਸਿੰਘ ਜੀ ਕੋਲ ਮਾਨਸਾ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ, ਆਖਰ ਇਹ ਖਬਰ ਕਿੱਥੋਂ ਦੀ ਹੈ ਤੇ ਕੀ ਕੁਝ ਹੋਇਆ ਹੈ। ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਫਿਲਮਾਂ ਵੀ ਦੇਖਦੇ ਹੁੰਦੇ ਕਰਿ- ਅਹ ਕਰਿਸ਼ਮਾ ਕੁਦਰਤ ਕਾ, ਇਹ ਤਾਂ ਸੱਚੀ ਹੋ ਗਿਆ?
ਹਾਂਜੀ, ਇਹ ਕਰਿਸ਼ਮਾ ਕੁਦਰਤ ਦਾ ਬਿਲਕੁਲ ਸੱਚਾ ਹੋਇਆ ਹੈ। ਆਪਾਂ ਤਾਂ ਇਹ ਕਹਿੰਦੇ ਆ ਵੀ ਜਿਸ ਦੇ ਨਾਲ ਵੀ ਮਾੜੀ ਘਟਨਾ ਵਾਪਰਦੀ ਆ, ਉਹਦੇ ਨਾਲ ਹਰ ਇੱਕ ਇਸੇ ਤਰ੍ਹਾਂ ਹੀ ਕੁਦਰਤ ਦਾ ਕਰਿਸ਼ਮਾ ਵਰਤੇ ਤਾਂ ਮਤਲਬ ਇਹ ਬਹੁਤ ਹੀ ਅੱਛੀ ਗੱਲ ਹੈ।
ਜੀ
ਇਹ ਗੱਲ ਹੋਈ ਇਸ ਤਰ੍ਹਾਂ ਜੀ, ਇਹ ਮਹਾਰਾਸ਼ਟਰ ਦੀ ਗੱਲ ਹੈ, ਬੀੜ ਜ਼ਿਲ੍ਹਾ ਹੈ ਉਹਦੇ ਚ।
ਜੀ ਜੀ ਜੀ
ਬੀੜ ਜ਼ਿਲ੍ਹੇ ਦੇ ਵਿੱਚ ਇੱਕ ਹਸਪਤਾਲ ਹੈਗਾ Swami Ramanand medical college and hospital ਸਰਕਾਰੀ।
ਜੀ
ਉਹਦੇ ਵਿੱਚ ਇੱਕ ਲੜਕੀ ਐਡਮਿਟ ਸੀਗੀ ਡਿਲੀਵਰੀ ਵਾਸਤੇ। ਸੱਤ ਤਰੀਕ ਨੂੰ ਡਿਲੀਵਰੀ ਹੋਈ ਹੈ ਉਹਦੀ ਸ਼ਾਮ ਨੂੰ ਅੱਠ ਵੱਜ ਕੇ ਪੰਜ ਮਿੰਟ ਤੇ।
ਜੀ
ਜਦੋਂ ਡਿਲੀਵਰੀ ਹੋ ਗਈ ਜੀ, ਉਹ ਬੱਚੇ ਨੇ ਮਤਲਬ ਕੋਈ ਮੂਵਮੈਂਟ ਨਾ ਕੀਤੀ ਤੇ ਡਾਕਟਰਾਂ ਨੇ ਉਹ ਤੇ ਕਾਫੀ ਜ਼ੋਰ ਲਾਇਆ, ਤਾਂ ਉਹਨਾਂ ਦੀ ਜਿਹੜੀ ਵੀ ਮਿਹਨਤ ਕੀਤੀ ਸੀ ਡਾਕਟਰਾਂ ਦੀ, ਉਹਨੇ ਕੋਈ ਬਹੁਤਾ ਰੰਗ ਨਹੀਂ ਦਿਖਾਇਆ। ਉਹਨਾਂ ਨੇ ਕੋਸ਼ਿਸ਼ ਬਹੁਤ ਕੀਤੀ, ਆਈ ਸੀ ਯੂ ਚ ਵੀ ਕੀਤਾ ਤੇ ਵੈਸੇ ਉਹਦੇ ਤੇ ਇੰਜੈਕਸ਼ਨ ਵਗੈਰਾ ਵੀ ਕੀਤੇ, ਸੀ ਪੀ ਆਰ ਵੀ ਕੀਤੀ ਤੇ ਹੋਰ ਵੀ ਕਾਫੀ ਬਨੌਟੀ ਸਾਹ ਦੇਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਮੂਵਮੈਂਟ ਨਾ ਹੋਈ। ਤਾਂ ਮਤਲਬ ਸਾਰਿਆਂ ਨੂੰ ਇਹ ਗੱਲ ਹੋ ਗਈ, ਡਾਕਟਰਾਂ ਨੇ ਡਿਕਲੇਅਰ ਕਰਤਾ ਵੀ ਬੱਚਾ ਭਾਈ ਇਹ ਡੈਡ ਹੈ, ਕਿਉਂਕਿ ਇਹ ਉਹ ਸਤਮਾਹਾ ਬੱਚਾ ਸੀਗਾ ਜੀ, ਸਤਾਈ ਮਹੀਨੇ ਸਤਾਈ ਹਫ਼ਤਿਆਂ ਤੋਂ ਪੈਦਾ ਹੋ ਗਿਆ, ਕਿਉਂਕਿ ਵੈਸੇ ਤਾਂ ਪੈਂਤੀ ਤੋਂ ਚਾਲੀ ਵਾਲਾ ਹੁੰਦਾ ਹੈ, ਸਤਾਈ ਹਫ਼ਤਿਆਂ ਤੋਂ ਹੋ ਗਿਆ ਸੱਤਵੇਂ ਮਹੀਨੇ ਦੇ ਵਿੱਚ, ਤੇ ਉਹਦਾ ਵਜਨ ਵੀ ਨੌ ਸੌ ਗ੍ਰਾਮ ਸੀ, ਕਿਲੋ ਤੋਂ ਵੀ ਘੱਟ ਹੈ ਬੱਚੇ ਦਾ ਜਨਮ।
ਜੀ ਜੀ।
ਤੇ ਉਹ ਜਦੋਂ ਕੋਈ ਗੱਲ ਨਾ ਬਣੀ, ਉਹਨਾਂ ਨੇ ਇਸ ਤਰ੍ਹਾਂ ਕਹਿੰਦੇ ਕਹਾਉਂਦੇ ਕਰਦੇ, ਉਹ ਬੱਚੇ ਦਾ ਮਾਮਾ ਆ ਗਿਆ ਜੀ, ਉਹਦਾ ਨਾਂ ਦਲੀਪ ਰੱਖ।
ਜੀ।
ਜਦੋਂ ਦਲੀਪ ਰੱਖ ਆ ਗਿਆ, ਉੱਥੇ ਬੈਠੇ ਸੁਬਾਹ ਉਹਨਾਂ ਨੂੰ ਸਮਝਾਇਆ ਵੀ ਭਾਈ ਚਲੋ ਜੋ ਵੀ ਕਾਰਵਾਈ ਪ੍ਰਮਾਤਮਾ ਨੇ ਕਰਨਾ ਸੀ ਕਰਤਾ, ਹੁਣ ਇਹਨੂੰ ਲੈ ਜਾਓ, ਹੁਣ ਇਹਦੇ ਚ ਕੁਛ ਨਹੀਂ ਹੈਗਾ।
ਜੀ ਜੀ।
ਜਦੋਂ ਉਹ ਲੈ ਗਏ, ਉੱਥੋਂ ਵੀਹ ਕਿਲੋਮੀਟਰ ਪਿੰਡ ਸੀ ਉਹਨਾਂ ਦਾ।
ਜੀ।
ਜਦੋਂ ਉੱਥੇ ਲੈ ਗਏ ਜੀ, ਉਹ ਬੱਚੇ ਦਾ ਜਿਹੜਾ ਉਹ ਬੱਚਾ ਸੀ ਨਿੱਕਾ, ਉਹਦਾ ਦਾਦਾ ਉਹ ਹਿੰਡ ਕਰਨ ਪੈ ਗਿਆ ਜੀ, ਕਹਿੰਦਾ ਵੀ ਮੈਨੂੰ ਤਾਂ ਬੱਚਾ ਦਿਖਾਓ ਜੀ, ਮੈਨੂੰ ਤਾਂ ਬੱਚਾ ਦਿਖਾਓ।
ਜੀ
ਉਹ ਜਦੋਂ ਉਹ ਸਾਰਿਆਂ ਨੇ ਮੂਹਰੇ ਉਹਦੀ ਹਿੰਡ ਦੇ ਕਿਸੇ ਦਾ ਜ਼ੋਰ ਨਹੀਂ ਚੱਲਿਆ, ਤਾਂ ਉਹ ਬੈ ਉੱਥੋਂ ਇੱਕ ਬੈਗ ਦੇ ਕਾਲੇ ਚਿੱਟੇ ਕੱਪੜੇ ਦੇ ਵਿੱਚ ਲਪੇਟ ਕੇ ਇੱਕ ਬੈਗ 'ਚ ਪਾਤਾ ਸੀ ਉਹ ਇਨਫੈਂਟ ਜਿਹੜਾ ਉਹ ਬੱਚਾ ਸੀਗਾ। ਉਸ ਤੋਂ ਬਾਅਦ ਜਦੋਂ ਬੱਚਾ ਕੱਢਿਆ ਜੀ ਉਸ ਤੋਂ ਬੈਗ ਦੇ ਵਿੱਚੋਂ, ਉਧਰੋਂ ਸੰਸਕਾਰ ਦੱਬ ਦਵਾਈ ਵਾਸਤੇ ਕਬਰ ਦੀ ਖੋਦ ਖਦਾਈ ਕਰ ਲਈ। ਉਹ ਜਦੋਂ ਦੇਖਿਆ ਤਾਂ ਉਹ ਬੱਚਾ ਮੂਵਮੈਂਟ ਕਰੀ ਜਾਵੇ, ਬੱਚਾ ਹੱਲੀ ਜਾਂਦਾ ਸੀ ਤੇ ਉਹਦੀ ਧੜਕਣ ਵੀ ਚੱਲ ਪਈ ਸੀ।
ਜੀ। ਜੀ।
ਤਾਂ ਉਹਨਾਂ ਨੇ ਜਰਕ ਦੇ ਸਭ ਪ੍ਰਮਾਤਮਾ ਦਾ ਸ਼ੁਕਰ ਕੀਤਾ। ਜਿੱਥੇ ਮਾਹੌਲ ਗਮਗੀਨ ਸੀਗਾ ਇੰਨਾ, ਉੱਥੇ ਮਾਹੌਲ ਜਿਹੜਾ ਇੱਕੋ ਦਮ ਮਤਲਬ ਪਾਸਾ ਪਲਟ ਗਿਆ, ਖੁਸ਼ੀਆਂ ਵਾਲਾ ਬਣ ਗਿਆ, ਕਿਉਂਕਿ ਉਹਦਾ ਪਹਿਲਾਂ ਉਹ ਲੜਕੀ ਦੀ ਡਿਲੀਵਰੀ ਹੋਈ ਸੀ, ਉਹਦੇ ਚ ਦੋ ਬੱਚੇ ਜੋੜੇ ਹੋਏ ਸੀਗੇ।
ਜੀ ਜੀ ਜੀ।
ਹੁਣ ਉਹ ਬੱਚਾ ਦੁਬਾਰੇ ਜਦੋਂ ਹਸਪਤਾਲ ਦੇ ਵਿੱਚ ਲੈ ਕੇ ਗਏ ਤਾਂ ਉਹ ਤਾਂ ਗਨੀਮਤ ਇਹ ਰਹੀ ਵੀ ਉੱਥੋਂ ਜਿਹੜੀਆਂ ਨਰਸਾਂ ਸੀਗੀਆਂ ਉਹ ਉਹ ਵੀ ਡਰ ਗਈਆਂ ਤੇ ਸ਼ਸ਼ੋ ਪੰਚ ਪੈ ਗਈਆਂ ਵੀ ਹੁਣ ਕੀ ਕੀਤਾ ਜਾਵੇ, ਇਹ ਕੀ ਬਣ ਗਿਆ, ਇਹ ਕੀ ਹੋ ਗਿਆ। ਤਾਂ ਉਹਨਾਂ ਨੇ ਉਹਨੂੰ ਉਹਨਾਂ ਨੂੰ ਉੱਥੋਂ ਮਤਲਬ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਬਾਅਦ ਦੇ ਵਿੱਚ ਮਤਲਬ ਕਹਿਣ ਕਹਾਉਣ ਦੇ ਉੱਤੇ ਉਹ ਡਾਕਟਰਾਂ ਨੂੰ ਚੈੱਕ ਕਰਾਇਆ ਗਿਆ।
ਜੀ।
ਡਾਕਟਰਾਂ ਨੇ ਉਹਨੂੰ ਇੱਕ ਤਾਂ ਹੁੰਦਾ ਆਈ ਸੀ ਯੂ, ਇੱਕ ਹੁੰਦਾ ਐਨ I S U, ਮਤਲਬ ਉਹ ਜਿਹੜਾ ਨੈਸੂ ਉਹਦੇ ਵਿੱਚ ਐਡਮਿਟ ਕਰ ਲਿਆ ਬੱਚਾ, ਜਿਹਦੇ ਵਿੱਚ ਉਹਦੀ ਹਾਲਤ ਮਤਲਬ ਸਥਿਰ ਹੈਗੀ ਤੇ ਬੱਚਾ ਉਹਦੇ ਹਿਸਾਬ ਨਾਲ ਠੀਕ ਹੈ, ਮਤਲਬ ਉਹਨੂੰ ਰੱਖਣਗੇ ਤਾਂ ਉਹਦੇ ਸੀ ਜਿਹੜਾ ਉਹ ਬਕਸ ਹੈਗਾ ਉਹਦੇ ਵਿੱਚ ਹੀ ਰੱਖਣਗੇ।
ਜੀ ਜੀ ਜੀ।
ਤੇ ਗੱਲ ਕਰ ਬੱਚੇ ਦੀ ਜਿਹੜੀ ਸਿਹਤ ਹੈ ਉਹ ਇੱਕ ਵਾਰੀ ਬਿਲਕੁਲ ਫਿਲਹਾਲ ਠੀਕ ਹੈ, ਵੀ ਪੰਜ ਸੱਤ ਦਿਨ ਐਡਮਿਟ ਕਰਕੇ ਉਹਨੂੰ ਉਦੋਂ ਬਾਅਦ ਛੁੱਟੀ ਦੇ ਕੇ ਤੋਰਿਆ ਜਾਊ। ਇਸ ਕਰਕੇ ਮਤਲਬ ਸਾਰੇ ਪਿੰਡ ਦੇ ਵਿੱਚ ਤੇ ਸਾਰੇ ਹਸਪਤਾਲ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਉਹਨਾਂ ਦੇ ਉੱਤੇ ਇੱਕ ਟੀਮ ਜ਼ਰੂਰ ਬਣਾਤੀ ਵੀ ਇਹ ਘਟਨਾ ਵਾਪਰੀ ਕਿਉਂ, ਡਾਕਟਰਾਂ ਦੀ ਇਨਕੁਆਇਰੀ ਕੀਤੀ ਜਾਊਗੀ, ਇੱਕ ਪੰਜ ਮੈਂਬਰੀ ਕਮੇਟੀ ਬਣਾਤੀ, ਉਹ ਇਨਵੈਸਟੀਗੇਟ ਕਰੂਗੀ ਕੀ ਗੱਲਬਾਤ ਹੈ।
ਜੀ,
ਗੱਲ ਕਰੋ ਬੱਚੇ ਵਾਲਿਆਂ ਨੇ ਬੱਚੇ ਦੇ ਮਾਮੇ ਦੇ ਬਿਆਨ ਦੇ ਮਤਲਬ ਕਿਸੇ ਦੇ ਖਿਲਾਫ ਕੋਈ ਕਾਰਵਾਈ ਜਾਂ ਕੋਈ ਕੰਪਲੇਂਟ ਨਹੀਂ ਕੀਤੀ। ਉਹ ਬਾਕੀ ਮਤਲਬ ਕੁਦਰਤ ਦੇ ਭਾਣੇ ਦੇ ਵਿੱਚ ਰਹਿਣ ਵਾਲਾ ਪਰਿਵਾਰ ਹੈ ਅਤੇ ਕੁਦਰਤ ਦੇ ਭਾਣੇ ਨੂੰ ਉਹ ਸੱਤ ਕਰਕੇ ਮੰਨ ਰਿਹਾ ਹੈ। ਇਹ ਜਿਹੜੀ ਇਹ ਅਪਡੇਟ ਹੈ ਇਹ ਇਸ ਤਰ੍ਹਾਂ ਦੀ।
ਕਿਉਂਕਿ ਦੇਖੋ ਜੀ, ਅਗਲਿਆਂ ਦਾ ਬੱਚਾ ਜਿੰਦਾ ਦੁਬਾਰਾ ਹੋ ਗਿਆ, ਅਗਲਿਆਂ ਨੂੰ ਖੁਸ਼ੀ ਮਿਲ ਗਈ, ਅਗਲੇ ਕਹਿੰਦੇ ਅਸੀਂ ਕਾਰਵਾਈ ਕਿਉਂ ਕਰਾਣੀ। ਤੇ ਤੁਹਾਨੂੰ ਦੱਸ ਦੇਣਾ, ਜਿੱਥੇ ਇੱਕ ਇਹ ਖੁਸ਼ਖਬਰੀ ਦੀ ਖਬਰ ਆਈ ਹੈ, ਉੱਥੇ ਹੀ ਅੱਜ ਵਿਧਾਨ ਸਭਾ ਸੈਸ਼ਨ ਦੀ ਗੱਲ ਕਰਾਂ ਤਾਂ ਇਜਲਾਸ ਦੇ ਵਿੱਚ ਬਹੁਤ ਹੰਗਾਮਾ ਹੋਇਆ। ਤੁਹਾਨੂੰ ਦੱਸ ਦਿੰਦਾ ਕਿ ਜਿੱਥੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਜੀ ਕਈ ਕੱਲ੍ਹ ਦੇ ਵੀ ਉਹਨਾਂ ਦੇ ਕਰਕੇ ਸੈਸ਼ਨ ਖਰਾਬ ਹੋਇਆ, ਅੱਜ ਵੀ ਉਹਨਾਂ ਨੇ ਸਵੇਰੇ ਥੋੜ੍ਹਾ ਜਿਹਾ ਬੋਲਣਾ ਸ਼ੁਰੂ ਕੀਤਾ ਗੈਂਗਸਟਰ ਵਾਸਤੇ, ਉਹ ਬੋਲੇ ਵੀ ਪੰਜਾਬ 'ਚ ਨਹੀਂ ਰੁਕ ਰਿਹਾ। ਤਾਂ ਫਿਰ ਜਿਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੂੰ ਖੁਦ ਸੀਟ ਤੋਂ ਉੱਠ ਕੇ ਜਦੋਂ ਉਹਨਾਂ ਨੂੰ ਟਾਈਮ ਦਿੱਤਾ ਗਿਆ ਸੰਧੂ ਸਾਹਿਬ ਵੱਲੋਂ, ਤਾਂ ਭਗਵੰਤ ਮਾਨ ਨੇ ਅਜਿਹਾ ਜਵਾਬ ਦਿੱਤਾ, ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ ਲੋਕ ਸਾਨੂੰ ਮਟੀਰੀਅਲ ਕਹਿੰਦੇ ਨੇ, ਇਹ ਅਜਿਹਾ ਕਿਹੋ ਜਿਹਾ ਮਟੀਰੀਅਲ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਤਾ। ਤਾਂ ਉਹਨੇ ਇਹ ਗੱਲ ਵੀ ਕਹੀ, ਕਹਿੰਦੇ ਵੀ ਤੁਸੀਂ ਯਾਨੀ ਕਿ ਸਾਨੂੰ ਟੈਕਨੀਕਲ ਪ੍ਰੋਬਲਮ ਦੱਸਦੇ ਹੋ, ਤੁਹਾਡੀ ਟੈਕਨੀਕਲ ਪ੍ਰੋਬਲਮ ਤੁਹਾਡੀ ਹੈ, ਤੁਸੀਂ ਵਾਰ-ਵਾਰ ਖੜੇ ਹੋ ਜਾਂਦੇ ਹੋ, ਵਾਰ-ਵਾਰ ਖੜੇ ਹੋ ਕੇ ਬਾਹਰ ਭੱਜਣਾ ਵੀ ਇੱਕ ਟੈਕਨੀਕਲ ਪ੍ਰੋਬਲਮ ਹੈ। ਕਿਉਂਕਿ ਵਿਧਾਨ ਸਭਾ ਦੇ ਜਿਹੜੇ ਹੋਰ ਬੁਲਾਰੇ ਸੀਗੇ ਉਹਨਾਂ ਨੇ ਕਹਿ ਤਾ, ਕਹਿੰਦੇ ਮਾਨ ਸਾਹਿਬ ਇੱਦਾਂ ਨਾ ਬੋਲੋ ਵੀ ਇਹ ਭੱਜਣੇ, ਕਹਿੰਦਾ ਭੱਜਣਾ ਹੀ ਤਾਂ ਟੈਕਨੀਕਲ ਪ੍ਰੋਬਲਮ ਹੈ। ਤੇ ਉਹਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਮੈਂ ਪੰਜਾਬ ਦੇ ਮੁੱਦੇ, ਪਾਣੀ ਦੇ ਮੁੱਦੇ ਤੇ ਬੋਲਣ ਆਇਆ ਮੈਂ। ਉਹਨਾਂ ਨੇ ਅੱਜ ਡਾਕਟਰ ਸਾਹਿਬ ਕਲੀਅਰ ਕਰਤਾ ਬੀਬੀਐਮਬੀ ਨੂੰ ਵੀ ਅਸੀਂ ਪਾਣੀ ਨਹੀਂ ਦੇ ਸਕਦੇ, ਸਾਡੇ ਕੋਲ ਪਾਣੀ ਹੈ ਹੀ ਨਹੀਂ, ਸਾਡੇ ਤੋਂ ਮੰਗੋ। ਤੇ ਦੂਜਾ ਉਹਨਾਂ ਨੇ ਜਿਹੜਾ ਇੱਕ ਬੋਰਡ ਹੈ ਸੀ ਐਸ ਆਈ, ਉਹਨੂੰ ਕੈਂਸਲ ਕਰ ਦਿੱਤਾ, ਰੱਦ ਕਰਵਾ ਦਿੱਤਾ ਅੱਜ। ਤੇ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਅਸੀਂ ਪੰਜਾਬ ਪੁਲਿਸ ਤੈਨਾਤ ਕਰਾਂਗੇ, ਸਾਨੂੰ ਕਿਸੇ ਤੇ ਕੋਈ ਇਤਬਾਰ ਹੀ ਨਹੀਂ ਹੈ।
ਦੇਖੋ ਜੀ, ਗੱਲ ਇਹ ਹੈ ਕਿਉਂਕਿ ਜਦੋਂ ਵਿਧਾਨ ਸਭਾ ਦੇ ਵਿੱਚ ਬਹੁਮਤ ਬਹੁਤ ਜ਼ਿਆਦਾ ਹੈਗਾ, ਆਮ ਆਦਮੀ ਪਾਰਟੀ ਕੋਲੇ ਪਚਾਨਵੇਂ ਦੇ ਲਗਭਗ ਜਿਹੜੇ ਮੈਂਬਰ ਨੇ, ਐਮ ਐਲ ਏ ਹੈਗੇ ਨੇ, ਤੇ ਵਿਰੋਧੀ ਧਿਰ ਕੋਲੇ ਬਹੁਤ ਥੋੜਾ ਹੈ।
ਜੀ ਜੀ
ਜਦੋਂ ਇਹਨਾਂ ਨੇ ਕੋਈ ਬਿੱਲ ਪਾਸ ਕਰਨਾ ਹੈ ਤੇ ਜਾਂ ਕਿਸੇ ਤਰ੍ਹਾਂ ਦੀ ਬਹਿਸ ਕਰਨੀ ਹੈ ਜਾਂ ਮਤਲਬ ਕਿਤੇ ਵੀ ਕੋਈ ਵੀ ਕਾਰਵਾਈ ਵਿਧਾਨ ਸਭਾ ਦੀ ਕਰਨੀ ਹੈ, ਇਹ ਇਕੱਲੇ ਕਰ ਸਕਦੇ ਨੇ, ਕਿਉਂਕਿ ਇਹਨਾਂ ਕੋਲੇ ਤਿੰਨ ਚੌਥਾਈ ਬਹੁਮਤ ਵਾਲੀ ਗੱਲ ਹੋਈ ਪਈ ਹੈ।
ਜੀ ਜੀ
ਇਹ ਗੱਲ ਕਾਂਗਰਸ ਵਾਲਿਆਂ ਨੂੰ ਵੀ ਪਤਾ ਹੈ ਵੀ ਜੇ ਇਹ ਅਸੀਂ ਇੱਥੇ ਬੈਠੇ ਰਹੇ ਤਾਂ ਇੱਕ ਮੂਕ ਦਰਸ਼ਕ ਬਣ ਕੇ ਦੇਖੀ ਜਾਵਾਂਗੇ, ਇਹਨਾਂ ਨੇ ਸਾਡੀ ਗੱਲ ਮੰਨਣੀ ਨਹੀਂ ਹੈ, ਜੋ ਇਹਨਾਂ ਦਾ ਵਿਧਾਨ ਵਿਧੀ ਆ ਉਹਦੇ ਮੁਤਾਬਕ ਹੀ ਕਾਰਵਾਈ ਕਰਨਗੇ। ਉਹਨਾਂ ਦੇ ਕੋਲ ਜਿਹੜੀ ਕੋਈ ਵੀ ਵਿਰੋਧੀ ਧਿਰ ਹੁੰਦੀ ਹੈ, ਜਦੋਂ ਸੈਸ਼ਨ ਛੋਟਾ ਹੁੰਦਾ ਉਹਦੇ ਵਿੱਚ ਵਾਕਆਊਟ ਕਰਨ ਤੋਂ ਸਿਵਾਏ ਉਹਦੇ ਕੋਲੇ ਹੋਰ ਕੁਝ ਨਹੀਂ ਹੁੰਦਾ, ਕਿਉਂਕਿ ਬਹਿਸ ਇੱਕ ਤਾਂ ਉਸਾਰੂ ਬਹਿਸ ਨਹੀਂ ਹੁੰਦੀ, ਇੱਕ ਰੌਲਾ ਰੱਪਾ ਜ਼ਿਆਦਾ ਪੈਂਦਾ ਹੁੰਦਾ, ਕੁਝ ਮੁੱਦੇ ਵੱਧ ਹੁੰਦੇ ਨੇ। ਇਸ ਕਰਕੇ ਮੈਂ ਤਾਂ ਇਹ ਵੀ ਸੁਣਿਆ ਵੀ ਜਿਹੜਾ ਬਜਟ ਸੈਸ਼ਨ ਇਜਲਾਸ ਹੈ ਇਹਨੂੰ ਥੋੜਾ ਜਿਹਾ ਲੰਬਾ ਕੀਤਾ ਜਾਊਗਾ। ਮਾਨ ਸਾਹਿਬ ਨੂੰ ਜਾਂ ਸਰਕਾਰ ਨੂੰ ਇਸ ਗੱਲ ਦਾ ਪਤਾ ਹੈ ਵੀ ਵਿਰੋਧੀ ਧਿਰ ਜਿਹੜੀ ਆਪਸ ਦੇ ਵਿੱਚ ਫਟੀ ਹੋਈ ਹੈ, ਉਹਨਾਂ ਦੇ ਕੋਲੇ
ਇਹ ਹੋ ਗਿਆ ਡਾਕਟਰ ਸਾਹਿਬ। ਡਾਕਟਰ ਸਾਹਿਬ, ਸੈਸ਼ਨ ਜਿਹੜਾ ਉਹ ਪੰਦਰਾਂ ਜੁਲਾਈ ਤੱਕ ਕਰ ਦਿੱਤਾ ਗਿਆ, ਪੰਦਰਾਂ ਜੁਲਾਈ ਤੱਕ ਸੈਸ਼ਨ ਚੱਲੇਗਾ ਹੁਣ ਲਗਾਤਾਰ।
ਹਾਂਜੀ ਸਰਕਾਰ ਨੂੰ ਪਤਾ ਵੀ ਵਿਰੋਧੀ ਧਿਰ ਆਪਸ ਦੇ ਵਿੱਚ ਫਟੀ ਹੋਈ ਹੈ, ਇਹਨਾਂ ਕੋਲੇ ਕੋਈ ਮੁੱਦਾ ਨਹੀਂ ਹੈ, ਕੋਈ ਉਸਾਰੂ ਬਹਿਸ ਨਹੀਂ ਹੈ, ਨਾ ਹੀ ਲੋਕਾਂ ਦਾ ਕੋਈ ਇਹ ਪੱਖ ਲੈ ਰਹੇ ਨੇ, ਇਹ ਤਾਂ ਆਪਦੇ ਕਲੇਸ਼ ਦੇ ਮਾਰੇ ਹੋਏ ਨੇ। ਇਸ ਕਰਕੇ ਮਤਲਬ ਸਰਕਾਰ ਨੇ ਨਾਲੇ ਤਾਂ ਇਹ ਇਹਨਾਂ ਨੂੰ ਟਾਈਮ ਦਿੱਤਾ, ਨਾਲੇ ਲੋਕਾਂ ਨੂੰ ਟਾਈਮ ਦਿੱਤਾ, ਨਾਲੇ ਮੁੱਦਿਆਂ ਨੂੰ ਟਾਈਮ ਦਿੱਤਾ, ਜਿਹੜਾ ਬਹੁਤ ਹੀ ਵਧੀਆ ਇੱਕ ਇਹ ਇੱਕ ਮਤਲਬ ਅਗਾਂਹ ਵਧੂ ਸੋਚ ਹੈ ਵੀ ਜਿਹੜਾ ਬਜਟ ਸੈਸ਼ਨ, ਜਿਹੜਾ ਇਹ ਵੀ ਸੈਸ਼ਨ ਹੁੰਦਾ ਹੈ ਵਿਧਾਨ ਸਭਾ ਦਾ, ਇਹਨੂੰ ਲੰਬਾ ਕੀਤਾ ਗਿਆ। ਹੁਣ ਇਹਨਾਂ ਦੇ ਗੇਂਦ ਹੈ ਜਿਹੜੀ ਉਹ ਵਿਰੋਧੀ ਧਿਰਾਂ ਦੇ ਪਾਲੇ ਦੇ ਵਿੱਚ ਆ ਗਈ, ਕਿਉਂਕਿ ਜਿੰਨੀ ਵੀ ਬਹਿਸ ਕਰ ਸਕਦੇ ਨੇ, ਜਿੰਨੇ ਵੀ ਮੁੱਦੇ ਆਪਦੇ ਹਲਕੇ ਦੇ, ਆਪਦੇ ਏਰੀਏ ਦੇ, ਸਾਰੇ ਸਮੁੱਚੇ ਪੰਜਾਬ ਦੇ ਉਠਾ ਸਕਦੇ ਨੇ, ਇਹਨਾਂ ਨੂੰ ਉਠਾਉਣਾ ਚਾਹੀਦਾ। ਇਹਨਾਂ ਨੂੰ ਨਿੱਜੀ ਜਿਹੜੇ ਆਪਸੀ ਆਪਸੀ ਮਤਲਬ ਜਿਹੜੇ ਲੜਾਈ ਝਗੜੇ ਨੇ ਵੀ ਮੈਂ ਮੁੱਖ ਮੰਤਰੀ, ਮੈਂ ਮੁੱਖ ਮੰਤਰੀ, ਉਹ ਕਹਿੰਦਾ ਮੈਂ ਮੁੱਖ ਮੰਤਰੀ, ਇਸ ਨੂੰ ਛੱਡ ਕੇ ਇਹਨਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਮੁੱਦੇ ਨੇ। ਪ੍ਰੋਗਰਾਮ ਲਾਈਵ ਚੱਲਦਾ ਹੈਗਾ, ਸਾਰੇ ਲੋਕ ਦੇਖਦੇ ਨੇ। ਜੇ ਉਸਾਰੂ ਬਹਿਸ ਕਰਨਗੇ, ਉਸਾਰੂ ਉੱਤਰ ਸੁਣਨਗੇ, ਤਾਂ ਮਤਲਬ ਇਹਨਾਂ ਦੀ ਇਹਦੇ ਵਿੱਚ ਸ਼ਾਬਾਸ਼ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਮਤਲਬ ਇਹਨਾਂ ਦਾ ਪੱਖ ਪੂਰ ਸਕਦੇ ਨੇ। ਜੇਕਰ ਇਹ ਇਸੇ ਤਰ੍ਹਾਂ ਹੀ ਬਾਈਕਾਟ ਕਰਕੇ ਬਾਹਰ ਭੱਜਦੇ ਰਹੇ ਤਾਂ ਲੋਕਾਂ ਦੇ ਵਿੱਚ ਇਹਨਾਂ ਦੀ ਜਿਹੜੀ ਇਮੇਜ ਹੈ ਉਹ ਕੋਈ ਧੂਮਲੀ ਬਣੂਗੀ, ਕੋਈ ਵਧੀਆ ਇਹਨਾਂ ਦਾ ਸਟੈਂਡ ਨਹੀਂ ਬਣਦਾ। ਇਹਨਾਂ 'ਚ ਗਿਣਤੀ ਥੋੜੀ ਹੋਣ ਦੇ ਨਾਤੇ ਵੀ ਇਹਨਾਂ ਨੂੰ ਜੋ ਵੀ ਪੰਜਾਬ ਦੇ ਭਲੇ ਲਈ ਉੱਥੇ ਬਹਿਸ ਕਰਨੀ ਹੈ ਜਾਂ ਮੁੱਦੇ ਰੱਖਣੇ ਚਾਹੀਦੇ ਨੇ, ਉਹ ਹੱਕ ਬਣਦਾ ਇਹਨਾਂ ਦਾ, ਰੱਖਣੇ ਚਾਹੀਦੇ ਨੇ।
ਡਾਕਟਰ ਸਾਹਿਬ, ਭਗਵੰਤ ਮਾਨ ਜੀ ਨੇ ਅੱਜ ਸਪਸ਼ਟ ਕਰ ਦਿੱਤਾ ਹੈ, ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਤੇ ਹਰ ਵਾਰ ਯਾਨੀ ਕਿ ਸਵਾਲ ਚੁੱਕਦੇ ਹੋ, ਮੇਰੇ ਤੇ ਖਾਸ ਕਰਕੇ ਇੱਕ ਅਲੱਗ-ਅਲੱਗ ਤੰਜ ਕੱਸਦੇ ਹੋ, ਬਾਜਵਾ ਜੀ ਨੂੰ ਸਾਫ਼ ਕਿਹਾ, ਤੇ ਕਹਿੰਦੇ ਅਸੀਂ ਕਹਿੰਦੇ ਹੁਣ ਤੁਹਾਨੂੰ ਜਾਣ ਕੇ ਤੰਗ ਕਰਾਂਗੇ, ਕਹਿੰਦੇ ਸਾਨੂੰ ਲੋਕਾਂ ਚੁਣ ਕੇ ਭੇਜਿਆ, ਕਹਿੰਦੇ ਅਸੀਂ ਜੇ ਚੰਗੇ ਕੰਮ ਕੀਤੇ ਹੋਣਗੇ ਤਾਂ ਦੁਬਾਰਾ ਆ ਜਾਂਗੇ, ਨਹੀਂ ਲੋਕ ਸਾਨੂੰ ਤੁਹਾਡੇ ਨੂੰ ਥੱਲੇ ਖੂੰਜੇ ਤਾਰ ਦੇਣਗੇ। ਉਹਨਾਂ ਨੇ ਐਗਜ਼ਾਮਪਲ ਤੇ ਕਾਂਗਰਸ ਦੀ, ਕਹਿੰਦੇ ਤੁਸੀਂ ਦੁਬਾਰਾ ਕਿਉਂ ਨਹੀਂ ਆ ਸਕੇ, ਤੁਹਾਡੇ ਕੋਈ ਲੀਡਰ ਜਿੱਤੇ ਕਿਉਂ ਨਹੀਂ? ਕਹਿੰਦੇ ਜੇ ਅਸੀਂ ਕਰਾਂਗੇ ਤਾਂ ਅਸੀਂ ਆ ਜਾਂਗੇ, ਤੁਸੀਂ ਕਹਿੰਦੇ ਫਾਲਤੂ ਨਾ ਉਹ ਨਾ ਯਾਨੀ ਕਿ ਭੜਕਾਓ ਨਾ ਨਾ ਹੋਰ ਲੋਕਾਂ ਨੂੰ ਵੀ, ਸਾਨੂੰ ਕਹਿੰਦੇ ਲੋਕਾਂ ਦੇ ਮੁੱਦੇ ਦੀ ਗੱਲ ਤੇ ਗੱਲ ਕਰਨ ਦੋ, ਅਸੀਂ ਕਹਿੰਦੇ ਸੈਸ਼ਨ ਮਸਾਂ ਲਿਆਂਦਾ, ਤੁਸੀਂ ਕਹਿੰਦੇ ਸਾਨੂੰ ਹਰ ਵਾਰ ਟੋਕ ਦਿੰਦੇ ਹੋ ਬੋਲਣ ਤੋਂ।
ਦੇਖੋ ਜੀ, ਇੱਕ ਤਾਂ ਬੋਲਣ ਦਾ ਤਰੀਕਾ ਹੈ ਜਿਹੜਾ ਉਹ ਬਿਲਕੁਲ ਸਹੀ ਹੋਣਾ ਚਾਹੀਦਾ। ਤੂੰ ਤੂੰ ਮੈਂ ਮੈਂ ਜਿਹੜਾ ਮਤਲਬ ਇਸ ਤਰ੍ਹਾਂ ਦਾ ਇਹ ਗਲਤ ਹੈ, ਕਿਉਂਕਿ ਸਾਰੇ ਲੋਕ ਦੇਖਦੇ ਨੇ, ਬੱਚੇ ਵੀ ਦੇਖਦੇ ਨੇ, ਇਹਦੇ ਨਾਲ ਛੋਟੇ ਬੱਚਿਆਂ ਤੱਕ ਵੀ ਪ੍ਰਭਾਵ ਪੈਂਦਾ।
ਜੀ
ਜਿਹੜਾ ਮਤਲਬ ਸ਼ਬਦਾਂ ਦੀ ਮਰਿਆਦਾ ਉਹ ਰੱਖਣੀ ਚਾਹੀਦੀ ਹੈ, ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ, ਨਾ ਤਾਂ ਵਿਰੋਧੀ ਧਿਰ ਵਾਲਿਆਂ ਨੂੰ ਤੇ ਨਾ ਹੀ ਸੱਤਾ ਪਕਸ਼ ਵਾਲਿਆਂ ਨੂੰ ਕੋਈ ਮਤਲਬ ਉੱਚੀ ਆਵਾਜ਼ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਲਾਈਵ ਪ੍ਰੋਗਰਾਮ ਨੇ, ਸਾਰੇ ਦੇਖਦੇ ਨੇ। ਮਾਨ ਸਾਹਿਬ ਦਾ ਜਿਹੜਾ ਸਟੈਂਡ ਹੈ ਲੋਕ ਉਹ ਵੀ ਦੇਖ ਰਹੇ ਨੇ, ਬਾਜਵਾ ਸਾਹਿਬ ਦਾ ਜੋ ਮਤਲਬ ਸਵਾਲ ਜਵਾਬ ਹੁੰਦੇ ਨੇ ਜਾਂ ਨੋਕ ਝੋਕ ਹੁੰਦੀ ਹੈ ਉਹ ਵੀ ਦੇਖ ਰਹੇ ਨੇ। ਲੋਕ ਪਲ ਪਲ ਦੀ ਜਾਣਕਾਰੀ ਰੱਖਦੇ ਨੇ। ਇਸ ਕਰਕੇ ਲੋਕਾਂ ਦੇ ਉੱਤੇ ਪ੍ਰੈਸ਼ਰ ਬਣਾਉਣ ਦੇ ਵਾਸਤੇ, ਲੋਕਾਂ ਨੂੰ ਸਹੀ ਸੇਧ ਦੇਣ ਦੇ ਵਾਸਤੇ ਇਹਨਾਂ ਨੂੰ ਥੋੜਾ ਜਿਹਾ ਜਿਹੜੀ ਭਾਸ਼ਾ ਦੀ ਮਰਿਆਦਾ ਉਹਦੇ ਉੱਤੇ ਕੰਟਰੋਲ ਰੱਖਣਾ ਚਾਹੀਦਾ ਹੈ ਤੇ ਜੋ ਵੀ ਮੁੱਦੇ ਨੇ ਉਹਨਾਂ ਨੂੰ ਵਾਰ-ਵਾਰ ਉਠਾ ਕੇ ਜੋ ਵੀ ਹੱਲ ਕਰਵਾਉਣੇ ਨੇ ਉਹ ਕਰਵਾਉਣੇ ਚਾਹੀਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਅੱਜ ਕੱਲ੍ਹ ਭਖਦੇ ਮਸਲੇ ਨੇ ਜਿਹੜੇ ਸੀਵਰੇਜ ਦਾ ਪਾਣੀ ਸਭ ਤੋਂ ਵੱਡੀ ਗੱਲ ਇਹ ਹੈ, ਦੂਜੀ ਗੱਲ ਸਿੱਖਿਆ ਹੈ, ਸਿਹਤ ਹੈ, ਸੀਵਰੇਜ ਦੇ ਪਾਣੀ ਕਰਕੇ ਦੂਜੀਆਂ ਬਿਮਾਰੀਆਂ ਫੈਲਣ ਦਾ ਖਤਰਾ ਹੈ, ਸਫਾਈ ਹੈ, ਹੋਰ ਕਾਫੀ ਮੁੱਦੇ ਨੇ, ਜਿਵੇਂ ਉਹ ਭਾਖੜਾ ਬਿਆਸ ਬੰਨ ਵਾਲਾ ਮਸਲਾ ਉਹ ਆ ਗਿਆ, ਹੋਰ ਕਈ ਕਾਫੀ ਵੱਡੇ ਨੇ, ਅਵਾਰਾ ਪਸ਼ੂ ਨੇ, ਅਵਾਰਾ ਕੁੱਤੇ ਨੇ।
ਜੀ, ਸਹੀ ਗੱਲ ਹੈ।
ਪੰਜਾਬ ਦੇ ਲੋਕ ਇਹਨਾਂ ਚੀਜ਼ਾਂ ਨਾਲ ਬਹੁਤ ਔਖੇ ਨੇ। ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਉਠਾ ਕੇ ਇਹਦੇ ਵਾਸਤੇ ਕੋਈ ਉਸਾਰੂ ਬਹਿਸ ਕਰਕੇ ਦਾ ਹੱਲ ਲੱਭਣਾ ਚਾਹੀਦਾ ਹੈ। ਕਈ ਥਾਵਾਂ ਦੇ ਉੱਤੇ ਮਤਲਬ ਅਵਾਰਾ ਕੁੱਤਿਆਂ ਦੇ ਵਾਸਤੇ ਵੀ ਇੱਕ ਸ਼ੈਲਟਰ ਪ੍ਰੋਗਰਾਮ ਸ਼ੁਰੂ ਕਰੇ ਨੇ ਸਰਕਾਰਾਂ ਨੇ, ਉਹਨਾਂ ਦੀ ਤਰਜ਼ ਤੇ ਇੱਧਰ ਵੀ ਕੀਤੇ ਜਾਣੇ ਚਾਹੀਦੇ ਨੇ। ਇਹ ਮੰਗ ਕਰਨੀ ਚਾਹੀਦੀ ਹੈ, ਨਾ ਕਿ ਤੂੰ ਤੂੰ ਮੈਂ ਮੈਂ ਦੇ ਵਿੱਚ ਇਹ ਕੀਮਤੀ ਸਮਾਂ ਜਿਹੜਾ ਲੋਕਾਂ ਦਾ ਅਜਾਈ ਕੀਤਾ ਜਾਵੇ, ਕਿਉਂਕਿ ਜਿਹੜਾ ਟੈਕਸ ਦਾ ਪੈਸਾ ਹੈ ਉਹ ਹਰ ਇੱਕ ਦੇ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ।
ਕਿਉਂਕਿ ਇਹੀ ਗੱਲ ਇਹੀ ਗੱਲ ਅੱਜ ਭਗਵੰਤ ਮਾਨ ਜੀ ਨੇ ਵੀ ਕਹੀ ਹੈ ਕਿ ਕੱਲ ਜਦੋਂ ਬਾਜਵਾ ਸਾਹਿਬ ਨੇ ਸੈਸ਼ਨ ਵਾਕਆਊਟ ਕੀਤਾ ਸੀ ਤਾਂ ਜਦੋਂ ਇਜਲਾਸ ਅੱਜ ਟਾਲ ਦਿੱਤਾ ਗਿਆ ਸੀ ਕੱਲ ਪੰਦਰਾਂ ਮਿੰਟ ਤੋਂ ਬਾਅਦ, ਤਾਂ ਇਹ ਗੱਲ ਕਹੀ ਗਈ ਸੀ ਵੀ ਤੁਸੀਂ ਸਾਨੂੰ ਸਾਡੇ ਤੇ ਇਲਜ਼ਾਮ ਲਾਏ ਸੀ ਵੀ ਸਰਕਾਰ ਨੇ ਦੋ ਕਰੋੜ ਰੁਪਏ ਖਰਚ ਕਰ ਦਿੱਤਾ ਸਿਰਫ ਗਿਆਰਾਂ ਮਿੰਟ ਦੇ ਸੈਸ਼ਨ ਦੇ ਲਈ। ਤਾਂ ਉਹਨਾਂ ਨੇ ਅੱਜ ਕਿਹਾ, ਕਹਿੰਦੇ ਵੀ ਤੁਸੀਂ ਸਾਨੂੰ ਅਸੀਂ ਜਿਹੜੇ ਮੁੱਦੇ ਤੇ ਬੋਲਣਾ ਸੀ, ਬੇਅਦਬੀ ਮੁੱਦੇ, ਨਸ਼ੇ ਤੇ ਗੱਲਬਾਤ ਕਰਨੀ ਸੀ, ਵੀ ਬਾਜਵਾ ਤੁਸੀਂ ਸਾਨੂੰ ਕਰਨ ਕਿਉਂ ਨਹੀਂ ਦਿੰਦੇ? ਕਹਿੰਦੇ ਸਾਨੂੰ ਆਪਣਾ ਪੱਖ ਤਾਂ ਰੱਖਣ ਦਿਓ। ਕਹਿੰਦੇ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਕਹਿੰਦੇ ਮੈਂ ਅੱਜ ਸੈਸ਼ਨ ਦੇ ਵਿੱਚ ਸਪੈਸ਼ਲ ਤਾਂ ਹੀ ਟਾਈਮ ਮੰਗਿਆ ਸਪੀਕਰ ਸਾਹਿਬ ਤੋਂ ਬੋਲਣ ਦੇ ਲਈ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਸਕਾਂ, ਤੁਸੀਂ ਬਹੁਤ ਸਤਿਕਾਰਯੋਗ ਹੋ। ਉਹਨਾਂ ਨੇ ਬੜੇ ਰਿਸਪੈਕਟਫੁਲ ਨਾਲ ਕਿਹਾ ਤੇ ਪਰ ਕਹਿੰਦੇ ਤੁਸੀਂ ਲੋਕਾਂ ਦੇ ਮੁੱਦੇ ਦੀ ਗੱਲ ਤਾਂ ਕਰਨ ਨੂੰ, ਕਹਿੰਦੇ ਤੁਸੀਂ ਉਸ ਨੂੰ ਆਣ ਹੀ ਨਹੀਂ ਦਿੰਦੇ।
ਹਾਂਜੀ, ਦੇਖੋ ਜਿਹੜਾ ਸਪੈਸ਼ਲ ਮੁੱਦਾ ਹੈ, ਜਿਹੜਾ ਨਸ਼ਾ, ਇੱਕ ਦਿਨ ਇਸੇ ਤੇ ਬਹਿਸ ਹੋਵੇ, ਇਹ ਤਾਂ ਮਤਲਬ ਇੱਕ ਲੋਕਾਂ ਦੇ ਸੁਝਾਅ ਵੀ ਲਏ ਜਾਣ, ਇੱਕ ਨੰਬਰ ਇਸ਼ੂ ਕੀਤਾ ਜਾਵੇ, ਇਹ ਜਿਹੜਾ ਇਹਦੇ ਤੇ ਨੌਲੇਜ ਰੱਖਦਾ ਉਹ ਬੰਦਾ ਗੱਲ ਕਰਕੇ ਇਹਨਾਂ ਨੂੰ ਧਿਆਨ ਦੇ ਵਿੱਚ ਲਿਆ ਸਕੇ। ਅਸਲੀਅਤ ਜਿੰਨਾ ਚਿਰ ਨਸ਼ੇ ਦੇ ਮੁੱਦੇ ਦੇ ਉੱਤੇ ਅਸਲੀਅਤ ਜਾਂ ਹਕੀਕਤ ਨਹੀਂ ਕੋਈ, ਚਾਹੇ ਵਿਰੋਧੀ ਧਿਰ ਹੈ, ਚਾਹੇ ਸਰਕਾਰ ਹੈ, ਚਾਹੇ ਪੁਲਿਸ ਹੈ, ਚਾਹੇ ਸੈਂਟਰ ਸਰਕਾਰ ਹੈ, ਚਾਹੇ ਐਨਸੀਬੀ ਹੈ, ਕੋਈ ਵੀ ਹੈ, ਜਿੰਨਾ ਚਿਰ ਇਹਨੂੰ ਸਾਰੇ ਮੁੱਦੇ ਨੂੰ ਬੜੇ ਧਿਆਨ ਨਾਲ ਸੁਣਨ ਦੀ ਤੇ ਉਦੋਂ ਬਾਅਦ ਬਾਚ ਕੇ ਉਦੋਂ ਬਾਅਦ ਇਹ ਤੇ ਬਹਿਸ ਕਰਕੇ ਉਦੋਂ ਬਾਅਦ ਕਾਨੂੰਨ ਵਾਲਾ ਮਸਲਾ ਆ ਜਾਂਦਾ। ਜੇ ਆਪਾਂ ਸਿੱਧਾ ਕਹੀਏ ਵੀ ਇਹਦੇ ਤੇ ਕੋਈ ਕਾਨੂੰਨ ਜਾਂ ਪਰਚੇ ਦੇ ਕੇ ਅੰਦਰ ਦੇ ਤੇ ਇਸ ਚੀਜ਼ ਦਾ ਇਹ ਹੱਲ ਨਹੀਂ ਹੈ। ਇਹਦੇ ਤੇ ਬੜਾ ਸੰਵੇਦਨਸ਼ੀਲ ਮੁੱਦਾ ਹੈ, ਪੰਜਾਬ ਨਾਲ ਜੁੜਿਆ ਹੋਇਆ, ਹਿੰਦੁਸਤਾਨ ਨਾਲ ਜੁੜਿਆ ਹੋਇਆ, ਇੰਟਰਨੈਸ਼ਨਲ ਕ੍ਰਾਈਸਿਸ ਹੈ ਇਹ। ਇੰਟਰਨੈਸ਼ਨਲ ਪੱਧਰ ਦੇ ਉੱਤੇ ਇਹਦੇ ਵਾਸਤੇ ਯਤਨ ਕੀਤੇ ਜਾਣੇ ਚਾਹੀਦੇ ਨੇ, ਫੇਰ ਕੋਈ ਮਸਲਾ ਇਹ ਹੱਲ ਹੋ ਸਕਦਾ ਹੈਗਾ, ਵਰਨਾ ਮਤਲਬ ਇਹ ਇਕੱਲਾ ਇੱਕ ਸਿਆਸੀ ਮੁੱਦਾ ਨਾ ਬਣ ਕੇ ਰਹਿ ਜਾਵੇ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਬੜੀਆਂ ਜਲਦੀ ਆਹਤ ਹੁੰਦੀਆਂ ਨੇ।
ਸਹੀ ਕਿਹਾ ਤੁਸੀਂ, ਕਿਉਂਕਿ ਦੇਖੋ ਵੀ ਅਸੀਂ ਇਹ ਨਹੀਂ ਕਹਿੰਦੇ ਇਕੱਲੇ ਬਾਜਵਾ ਸਾਹਿਬ ਦੀ ਗੱਲ ਹੈ, ਪਰ ਡਾਕਟਰ ਸਾਹਿਬ ਜੇਕਰ ਦੇਖਿਆ ਜੇ ਪਿਛਲੇ ਕੁਝ ਦਿਨਾਂ ਤੁਹਾਨੂੰ ਲੱਗ ਨਹੀਂ ਰਿਹਾ ਵੀ ਇਜਲਾਸ ਤਾਂ ਸ਼ੁਰੂ ਹੋਣਾ ਹੀ ਪੰਜਾਬ ਦੇ ਲੋਕਾਂ ਲਈ, ਪਰ ਇਹ ਇਜਲਾਸ ਤਾਂ ਬਣ ਕੇ ਰਹਿ ਗਿਆ ਇੱਕ ਭਗਵੰਤ ਮਾਨ ਵਰਸਿਸ ਬਾਜਵਾ ਦੀ ਇੱਕ ਕਹਿ ਲਓ ਵਾਰ ਕਹਿ ਲਓ, ਇਹ ਸ਼ਬਦਾਂ ਦੀ ਟਾਕ ਕਹਿ ਲਓ। ਇਹਦੇ ਕਰਕੇ ਜਿਵੇਂ ਤੁਸੀਂ ਕਿਹਾ ਸੀਵਰੇਜ ਦਾ ਮੁੱਦਾ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ, ਕਿਉਂਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਮੀਂਹ ਪੈ ਰਿਹਾ, ਪਾਣੀ ਇਕੱਠਾ ਹੋਇਆ ਪਿਆ। ਅੱਜ ਵੀ ਅਸੀਂ ਤਿੰਨ ਖਬਰਾਂ ਚਲਾਈਆਂ ਵੱਖ-ਵੱਖ ਸ਼ਹਿਰਾਂ ਦੀਆਂ ਜਿੱਥੇ ਕਿ ਸੀਵਰੇਜ ਕਰਕੇ ਲੋਕਾਂ ਨੂੰ ਬਹੁਤ ਦਿੱਕਤਾਂ ਆ ਰਹੀਆਂ, ਲੋਕ ਬਿਮਾਰ ਹੋ ਰਹੇ ਨੇ। ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਹੋਵੇ ਤਾਂ ਕਿ ਜਿਹੜੀ ਤੁਹਾਡੇ ਸੀਵਰੇਜ ਸਮੱਸਿਆ ਸਾਡੇ ਵੀ ਹੈ ਉਹ ਸਾਰਾ ਕੁਝ ਹੱਲ ਹੋ ਸਕੇ।
ਇੱਕ ਨਾ ਜੀ, ਇੱਕ ਮਤਲਬ ਸਾਰੇ ਡੀਸੀ ਸਾਹਿਬ ਨੂੰ ਇਹ ਸਰਕਾਰ ਵੱਲੋਂ ਜਾਂ ਮਾਨਯੋਗ ਕੋਰਟਾਂ ਵੱਲੋਂ ਹਦਾਇਤਾਂ ਆਈਆਂ ਨੇ ਵੀ ਜਿਹੜੇ ਆਬਾਦੀਆਂ ਦੇ ਵਿੱਚ ਫਾਲਤੂ ਜਾਂ ਵਿਹਲੇ ਪਲਾਟ ਪਏ ਨੇ, ਉਹਦੇ ਵਿੱਚ ਘਾਹ ਫੂਸ ਹੈ, ਉਹਦੇ ਵਿੱਚ ਜਾਨਵਰ ਨੇ, ਉਹਦੇ ਵਿੱਚ ਮੱਖੀ ਮੱਛਰ ਪਨਪਦਾ, ਉਹਦੇ ਵਿੱਚ ਟੋਏ ਨੇ, ਕਈ ਥਾਈਂ ਇਹ ਦੁਰਘਟਨਾਵਾਂ ਵੀ ਹੋ ਗਈਆਂ ਵੀ ਕਈ ਬੱਚੇ ਦੀਆਂ ਮੌਤਾਂ ਵੀ ਹੋਈਆਂ ਨੇ।
ਜੀ,
ਸਰਕਾਰ ਨੂੰ ਮਤਲਬ ਇਹਦੇ ਵਾਸਤੇ ਸਖਤ ਕਦਮ ਚੁੱਕਣੇ ਚਾਹੀਦੇ ਨੇ। ਆਬਾਦੀ ਦੇ ਵਿੱਚ, ਗਲੀਆਂ ਦੇ ਵਿੱਚ ਜਿਹੜੇ ਪਲਾਟ ਫਾਲਤੂ ਪਏ ਨੇ ਉਹਨਾਂ ਨੂੰ ਜਾਂ ਤਾਂ ਵੇਚਣ ਦਾ ਮਾਲਕ ਪ੍ਰੋਗਰਾਮ ਕਰੇ, ਜਾਂ ਘੱਟ ਤੋਂ ਘੱਟ ਜਿਹੜਾ ਫਾਲਤੂ ਪਲਾਟ ਪਿਆ ਉਹਦੇ ਉੱਤੇ ਕੋਈ ਗੌਰਮੈਂਟ ਟੈਕਸ ਰੱਖੇ, ਤਾਂ ਕਿ ਨਾਲੇ ਤਾਂ ਉਹ ਤੋਂ ਬਾਗਲ ਮਰਵਾਵੇ, ਨਾਲੇ ਗੌਰਮੈਂਟ ਆਪਦਾ ਟੈਕਸ ਲਵੇ। ਇਹ ਜਿਹੜੀਆਂ ਸਹੂਲਤਾਂ ਨੇ, ਨਾਲੇ ਫਿਰ ਜਿਹੜੀਆਂ ਫਾਲਤੂ ਕਲੋਨੀਆਂ ਨੇ ਉਹ ਵੀ ਘਟ ਸਕਦੀਆਂ ਨੇ, ਕਿਉਂਕਿ ਜਦੋਂ ਵਿੱਚ ਪਲਾਟ ਪਏ ਨੇ ਜੋ ਲੋਕਾਂ ਨੂੰ ਮਿਲ ਜਾਣ ਤਾਂ ਮਤਲਬ ਬਾਹਰ ਆਬਾਦੀ ਨਾ ਜਾਵੇ, ਨਾਲੇ ਸਹੂਲਤਾਂ ਮਿਲਣ, ਸਿਕਿਉਰਿਟੀ, ਸੀਵਰੇਜ ਸਾਰਾ ਕੁਝ ਹੋ ਸਕਦਾ। ਸਰਕਾਰ ਨੂੰ ਇਸ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਆਬਾਦੀਆਂ ਦੇ ਵਿੱਚ ਪਲਾਟ ਪਏ ਨੇ ਖਾਲੀ, ਉਹਨਾਂ ਦਾ ਕੋਈ ਨਾ ਕੋਈ ਕੀਤਾ ਜਾਵੇ, ਸਫਾਈ ਤੇ ਬਾਗਲ ਮਰਵਾਇਆ ਜਾਵੇ ਤੇ ਵੇਚਣ ਦਾ ਕੀਤਾ ਜਾਵੇ, ਤਾਂ ਕਿ ਮਤਲਬ ਜਿਹੜੇ ਦੂਰ ਦਰਾਡੇ ਇਲਾਕੇ ਪਰਾਂ ਉਰਾਂ ਬੈਠੇ ਨੇ ਲੋਕ ਉਹ ਆਬਾਦੀ ਦੇ ਵਿੱਚ ਆ ਜਾਣ ਤੇ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਨਗਰ ਕੌਂਸਲ ਨੂੰ ਪਾਣੀ ਵਗੈਰਾ ਦਾ ਦੇਣਾ, ਸੀਵਰੇਜ, ਸਟਰੀਟ ਲਾਈਟਾਂ, ਉਹਦਾ ਜਿਹੜਾ ਸਹੀ ਹੈ ਉਹ ਪ੍ਰਬੰਧ ਕੀਤਾ ਜਾ ਸਕੇ।
ਡਾਕਟਰ ਸਾਹਿਬ ਸਾਰੇ ਡੀਸੀ ਨੂੰ ਆਰਡਰ ਕੀਤੇ ਗਏ ਸੀ ਪਿਛਲੇ ਹਫਤੇ ਜਦੋਂ ਪੰਜਾਬ ਦੇ ਵਿੱਚ ਤੇਜ਼ ਬਾਰਿਸ਼ ਸੰਭਾਵਨਾ ਜਤਾਈ ਗਈ ਸੀ ਮੌਸਮ ਵਿਭਾਗ ਵੱਲੋਂ, ਪਰ ਹੈਰਾਨਗੀ ਇਹ ਹੈ ਕਿ ਇੱਕ ਦੋ ਦਿਨ ਤਾਂ ਡੀਸੀ ਸਾਹਿਬ ਬਹੁਤ ਚੁਸਤੀ ਫੁਰਤੀ ਨਾਲ ਦਿਖੇ ਸਾਰੇ ਜ਼ਿਲ੍ਹਿਆਂ ਦੇ, ਪਰ ਉਸ ਤੋਂ ਬਾਅਦ ਗਤੀਵਿਧੀਆਂ ਢਿੱਲੀਆਂ ਪੈ ਗਈਆਂ। ਤਾਂ ਵਿਰੋਧੀ ਧਿਰ ਦੇ ਸਵਾਲ ਚੱਕਣੇ ਬਣਦੇ ਨੇ। ਅਸੀਂ ਮੰਨਦੇ ਹਾਂ ਵੀ ਹਰੇਕ ਕੰਮ ਭਗਵੰਤ ਮਾਨ ਜੀ ਨਹੀਂ ਕਰ ਸਕਦੇ, ਪਰ ਭਗਵੰਤ ਮਾਨ ਜੀ ਨੇ ਉਸ ਆਪਣੇ ਐਕਸ਼ਨ ਤੇ ਦੁਬਾਰਾ ਰੀਟੇਕ ਐਕਸ਼ਨ ਨਹੀਂ ਕੀਤਾ, ਜਿਸ ਕਰਕੇ ਉਸ ਦਾ ਵੀ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ।
ਹਾਂਜੀ, ਫਿਰ ਪਰੇਸ਼ਾਨੀਆਂ ਦਾ ਹੱਲ ਦੇਖੋ, ਜੇ ਕੋਈ ਮਤਲਬ ਅਫਸਰਸ਼ਾਹੀ ਆਉਂਦੀ ਹੈ ਜਾਂ ਕੋਈ ਬਿਊਰੋਕਰੇਟ ਆਉਂਦਾ ਤਾਂ ਲੋਕਾਂ ਦਾ ਫਰਜ਼ ਬਣਦਾ ਉਹਦਾ ਸਹਿਯੋਗ ਦੇਵੇ, ਤੇ ਨਹੀਂ ਇਹਨਾਂ ਕੋਲ ਡੰਡਾ ਵੀ ਹੁੰਦਾ ਹੈਗਾ। ਕਈ ਵਾਰੀ ਕਈ ਕੰਮ ਡੰਡੇ ਨਾਲ ਕਰਾਉਣੇ ਪੈਂਦੇ ਨੇ। ਜਿਹੜੇ ਫਾਲਤੂ ਪਲਾਟ ਨੇ, ਜੇ ਇਹ ਕਵਰ ਹੋ ਜਾਣ ਤਾਂ ਜਿਹੜੀਆਂ ਕਾਫੀ ਸਮੱਸਿਆਵਾਂ ਨੇ ਜਿਹੜੀਆਂ ਉਹ ਹੱਲ ਹੋ ਸਕਦੀਆਂ ਨੇ। ਪਤਾ ਨਹੀਂ ਸਰਕਾਰ ਦੇ ਧਿਆਨ 'ਚ ਕਿਉਂ, ਮਾਨਯੋਗ ਕੋਰਟਾਂ ਦਾ ਕਈ ਵਾਰੀ ਉੱਪਰੋਂ ਆਰਡਰ ਵੀ ਆਏ ਨੇ, ਗੱਲ ਕਰ ਪਣਤਾਲਾ ਫਿਰ ਵੀ ਉੱਥੇ ਦਾ ਉੱਥੇ ਹੀ ਰਹਿੰਦਾ।
ਡਾਕਟਰ ਸਾਹਿਬ, ਅੱਜ ਸੈਸ਼ਨ ਦੇ ਵਿੱਚ ਭਗਵੰਤ ਮਾਨ ਨੇ ਕਿਹਾ ਵੀ ਹੈ, ਜਵਾਬ ਵੀ ਦਿੱਤਾ ਵਿਰੋਧੀ ਧਿਰ ਨੂੰ ਵੀ ਤੇ ਹੋਰਾਂ ਨੂੰ ਵੀ, ਵੀ ਜੇਕਰ ਅਸੀਂ ਕੰਮ ਕਰਾਂਗੇ ਤਾਂ ਅਸੀਂ ਦੁਬਾਰਾ ਆ ਜਾਂਗੇ, ਨਹੀਂ ਸਾਨੂੰ ਲੋਕ ਚੁਣਨਗੇ ਨਹੀਂ। ਫਿਰ ਉਹ ਗੱਲ ਨਾ ਹੋ ਜਾਏ ਵੀ ਆਪਣੀ ਗੱਲ ਕੀਤੀ ਹੋਈ ਕਾਂਗਰਸ ਤੇ ਬੀਜੇਪੀ ਵਾਂਗ ਇਹਨਾਂ ਤੇ ਹੀ ਭਾਰੀ ਪੈ ਜੇ।
ਦੇਖੋ ਜੀ, ਇਹ ਤਾਂ ਫਿਰ ਹੈਗਾ ਹੀ ਹੈ। ਜੇ ਹੁਣ ਸਰਕਾਰ ਨੂੰ ਲੋਕ ਇੱਕ ਵਾਰੀ ਮੌਕਾ ਦਿੰਦੇ ਹੁੰਦੇ ਨੇ, ਉਦੋਂ ਬਾਅਦ ਜਿਹੜਾ ਮੌਕਾ ਹੈਗਾ ਉਹਦੀ ਕਾਰਗੁਜ਼ਾਰੀ ਦੇ ਹਿਸਾਬ ਨਾਲ ਹੁੰਦਾ। ਮਾਨ ਸਾਹਿਬ ਲੱਗੇ ਹੋਏ ਨੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ। ਗੱਲ ਕਰ ਜਿਹੜੀ ਮਾਨ ਸਾਹਿਬ ਦੇ ਨਾਲ ਟੀਮ ਹੈ, ਇੱਕ ਤਾਂ ਥੋੜਾ ਜਿਹਾ ਉਹਨੂੰ ਵੀ ਚੁਸਤ ਦਰੁਸਤ ਕਰਨ ਦੀ ਲੋੜ ਹੈ। ਇੱਕ ਜਿਹੜੇ ਸਲਾਹਕਾਰ ਕਮੇਟੀ ਹੈ, ਉਹ ਮਤਲਬ ਪਹਿਲਾਂ ਵਾਲੇ ਰਾਜੇ ਰਾਣਿਆਂ ਵਾਲੀਆਂ ਸਲਾਹਕਾਰ ਕਮੇਟੀਆਂ ਨੇ ਜਿਹੜੀਆਂ ਗਰਾਊਂਡ ਜ਼ੀਰੋ ਤੋਂ ਨਹੀਂ, ਗਰਾਊਂਡ ਜ਼ੀਰੋ ਵਾਲੇ ਬੰਦਿਆਂ ਦੀ ਸਲਾਹ ਲੈ ਕੇ ਇਹ ਮਤਲਬ ਜੇ ਫੀਲਡ ਦੇ ਵਿੱਚ ਕੰਮ ਕੀਤੇ ਜਾਣ ਤਾਂ ਥੋੜੇ ਪੈਸਿਆਂ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਵੱਧ ਕੰਮ ਕੀਤੇ ਜਾ ਸਕਦੇ ਨੇ, ਜਿਹਦੇ ਵਿੱਚ ਸਰਕਾਰ ਦੀ ਵੀ ਬੱਲੇ ਬੱਲੇ ਹੈ ਤੇ ਲੋਕਾਂ ਨੂੰ ਸਹੂਲਤਾਂ ਵੀ ਮਿਲ ਸਕਦੀਆਂ ਨੇ। ਇੱਧਰ ਧਿਆਨ ਦੇਣ ਦੀ ਜ਼ਰੂਰ ਮਤਲਬ ਮੰਗ ਕਰਦੇ ਹਾਂ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਹੁਣ ਇਹ ਵਾਰ ਹੈ ਭਗਵੰਤ ਮਾਨ ਤੇ ਬਾਜਵਾ ਦੀ, ਇਹ ਖਤਮ ਕਿਸੇ ਸਿਰੇ ਲੱਗੇਗੀ ਜਾਂ ਨਹੀਂ, ਏਦਾਂ ਹੀ ਕੰਟੀਨਿਊ ਰਹੇਗੀ? ਹੋਵੇ ਜਿਹੜਾ ਇਜਲਾਸ ਹੈ ਪੰਦਰਾਂ ਤਰੀਕ ਤੱਕ ਚੱਲੇਗਾ ਹੁਣ ਲਗਾਤਾਰ?
ਦੇਖੋ ਜੀ, ਇਹ ਬਿਲਕੁਲ ਐਜੂਕੇਟਡ ਬੰਦੇ ਨੇ, ਜੇ ਥੋੜਾ ਬਹੁਤਾ ਨੋਕ ਝੋਕ ਹੋਊਗੀ ਤਾਂ ਹੀ ਮਸਲੇ ਹੱਲ ਹੋਣਗੇ, ਤੇ ਜੇਕਰ ਉਹ ਬੈਠੇ ਫਿਰ ਤਾਂ ਵਿਰੋਧੀ ਧਿਰ ਵਾਲਿਆਂ ਦਾ ਬੈਠਣ ਦਾ ਵੀ ਫਾਇਦਾ ਨਹੀਂ। ਦੇਖੋ, ਉਸਾਰੂ ਬਹਿਸ ਕਰਨੀ ਚਾਹੀਦੀ ਹੈ, ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਹੈ। ਬੱਚਾ ਬੱਚਾ ਦੇਖਦਾ, ਇੱਕ ਇੱਕ ਮਿੰਟ ਤੇ ਸਾਰੇ ਲੋਕ ਇਸ ਗੱਲ ਨੂੰ ਵਾਚ ਰਹੇ ਨੇ। ਜਿਹੜਾ ਇਹਨਾਂ ਚੀਜ਼ਾਂ ਦੇ ਵਿੱਚ ਵਧੀਆ ਮਤਲਬ ਬਹਿਸ ਕਰੂਗਾ, ਵਧੀਆ ਜਵਾਬ ਦੇਊਗਾ ਕੱਲਾ, ਕਿਉਂਕਿ ਹਾਸੇ ਮਜ਼ਾਕ ਜਾਂ ਮਤਲਬ ਤੂੰ ਤੂੰ ਮੈਂ ਮੈਂ ਵਾਲੇ ਸਮੇਂ ਹੋਰ ਹੁੰਦੇ ਨੇ। ਇਹਦੇ ਇਹ ਸਾਰੇ ਪੰਜਾਬ ਦੇ ਬੰਦੇ ਨੇ ਤੇ ਕਿਸੇ ਪਾਰਟੀ ਨਾਲ ਸੰਬੰਧਿਤ ਮਸਲਾ ਨੂੰ ਨਹੀਂ ਲੈ ਕੇ ਚੱਲਣਾ ਚਾਹੀਦਾ। ਇਹ ਸਾਰੇ ਪੰਜਾਬ ਦੇ ਇੱਕ ਸੌ ਸਤਾਰਾਂ ਬੰਦੇ ਚੁਣੇ ਹੋਏ ਨੇ, ਇੱਕ ਸੌ ਸਤਾਰਾਂ ਦੇ ਬੈਠ ਕੇ ਇੱਕ ਸੌ ਸੋਲਾਂ ਨੇ ਇਹ ਸਾਰੇ ਮਸਲੇ ਹੱਲ ਕਰਨ।
ਡਾਕਟਰ ਸਾਹਿਬ, ਮੈਂ ਦੁਬਾਰਾ ਦੁਬਾਰਾ ਬੱਚਿਆਂ ਦੇ ਮੁੱਦੇ ਤੇ ਅੰਤ ਵਿੱਚ ਆਨਾ, ਆਪਾਂ ਅੰਤ ਕਰਦੇ ਹਾਂ ਉੱਥੇ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਉਹ ਡਾਕਟਰ ਹੈ, ਚਲੋ ਇੱਕ ਅਣਗਹਿਲੀ ਦੀ ਅਣਗਹਿਲੀ ਕੀਤੀ ਗਈ ਪਹਿਲਾਂ ਤੇ ਚਲੋ ਮੈਂ ਮੰਨਦਾ ਵੀ ਉਹਨਾਂ ਦੀ ਕਮੇਟੀ ਬਣਾ ਦਿੱਤੀ ਗਈ, ਪਰ ਦੇਖੋ ਕਿਉਂਕਿ ਜੇਕਰ ਅਜਿਹੇ ਡਾਕਟਰ ਹੋਰ ਵੀ ਹੋਣਗੇ ਤਾਂ ਅਜਿਹੇ ਕਿਸੇ ਹੋਰ ਵੀ ਸਾਹਮਣੇ ਆਣਗੇ, ਡਾਕਟਰ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ।
ਦੇਖੋ
ਚਲੋ ਉਹ ਤਾਂ ਕੁਦਰਤ ਦਾ ਕਰਿਸ਼ਮਾ ਹੋਇਆ ਵੀ ਰੱਬ ਨੇ ਸੁਣ ਲਈ, ਉਹਦੇ ਬੱਚੇ ਦੀ ਜਾਨ ਬਚ ਗਈ।
ਹਾਂਜੀ, ਦੇਖੋ ਇਹ ਕਈ ਵਾਰੀ ਹੁੰਦਾ ਜੀ, ਇਹ ਕਾਫੀ ਪਹਿਲਾਂ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਹੋਈਆਂ ਨੇ। ਡਾਕਟਰ ਬਹੁਤ ਮਿਹਨਤ ਕਰਦੇ ਨੇ, ਡਾਕਟਰਾਂ ਦਾ ਆਖਰੀ ਹਥਿਆਰ ਸੀ ਪੀ ਆਰ ਹੁੰਦਾ, ਉਹ ਵਰਤਿਆ ਗਿਆ ਹੈਗਾ। ਆਈ ਸੀ ਯੂ ਦੇ ਵਿੱਚ ਵੀ ਰੱਖੇ ਗਏ ਨੇ, ਜਿਹੜੇ ਮਹਿੰਗੇ ਟੀਕੇ ਨੇ ਉਹ ਵੀ ਲਾਏ ਗਏ ਨੇ, ਜੋ ਵੀ ਹਰ ਹੀਲਾ ਸੀ ਉਹ ਪੂਰਾ ਵਰਤਿਆ ਗਿਆ ਹੈਗਾ।
ਹੋ ਸਕਦਾ ਵੀ ਇਹ ਡਾਕਟਰਾਂ ਦੀ ਮਿਹਨਤ ਹੀ ਰੰਗ ਲਾਈ ਹੋਵੇ, ਥੋੜਾ ਜਿਹਾ ਪ੍ਰਮਾਤਮਾ ਨੇ ਸਾਥ ਦਿੱਤਾ, ਕੋਈ ਟਾਈਮ ਲੱਗਦਾ ਹੁੰਦਾ। ਮਤਲਬ ਸਭ ਤੋਂ ਵੱਡੇ ਸ਼ੁਕਰਗੁਜ਼ਾਰ ਹਾਂ ਵੀ ਉਹ ਬੱਚੇ ਦੀ ਜ਼ਿੰਦਗੀ ਬਚ ਗਈ। ਇਸ ਦੇ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ, ਡਾਕਟਰਾਂ ਦੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ, ਉਹ ਬੱਚੇ ਦੇ ਮਾਮੇ ਦਾ ਤੇ ਖਾਸ ਕਰਕੇ ਬੱਚੇ ਦੇ ਦਾਦੇ ਦਾ ਧੰਨਵਾਦ ਕਰਦੇ ਹਾਂ ਜਿਹਨੇ ਬੈਗ ਦੇ ਵਿੱਚੋਂ ਕੱਢ ਕੇ ਬੱਚਾ ਮਤਲਬ ਦੇਖਿਆ। ਜਦੋਂ ਨਹੀਂ ਤਾਂ ਹੋ ਸਕਦਾ ਉਹ ਬੈਗ ਸਮੇਤ ਉਹ ਕਬਰ ਦੇ ਵਿੱਚ ਹੀ ਦਫਨਾ ਦਿੰਦੇ, ਫੇਰ ਕਹਾਣੀ ਕੁਝ ਹੋਰ ਸੀ। ਸਾਰਿਆਂ ਦਾ ਮਤਲਬ ਇਹਦੇ ਵਿੱਚ ਆਪਾਂ ਧੰਨਵਾਦ ਹੀ ਕਰਦੇ ਹਾਂ, ਕਿਉਂਕਿ ਇੱਕ ਕੀਮਤੀ ਜਾਨ ਹੈ ਜਿਹੜੀ ਉਹ ਇੱਕ ਵਾਰੀ ਬਚ ਗਈ। ਤੇ ਪ੍ਰਮਾਤਮਾ ਅੱਗੇ ਬੇਨਤੀ ਵੀ ਇਹੀ ਕਰਦੇ ਹਾਂ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਕਈ ਵਾਰੀ ਦੁਰਘਟਨਾਵਾਂ ਜਾਂ ਇਨਸੀਡੈਂਟ ਹੁੰਦੇ ਨੇ, ਉਹਦੇ ਵਿੱਚ ਪ੍ਰਮਾਤਮਾ ਸਭ ਦਾ ਸਾਥ ਦੇਵੇ ਤੇ ਬੱਚਿਆਂ ਦੀਆਂ ਜ਼ਿੰਦਗੀਆਂ ਬਚਦੀਆਂ ਰਹਿਣ। ਇਹੀ ਗੱਲ ਆਪਾਂ ਕਹਿ ਕੇ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਚਲੋ ਡਾਕਟਰ ਸਾਹਿਬ, ਤੁਹਾਡਾ ਵੀ ਮੈਂ ਧੰਨਵਾਦ ਕਰਦਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਵੇਂ ਕਿ ਇੱਕ ਬਹੁਤ ਵੱਡੀ ਅਪਡੇਟ ਸਾਡੇ ਕੋਲ ਆਈ ਹੈ ਕਿ ਮਹਾਰਾਸ਼ਟਰ ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ਇੱਕ ਔਰਤ ਜੋ ਗਰਭਵਤੀ ਸੀ, ਉਸ ਨੂੰ ਇੱਕ ਬੱਚਾ ਪੈਦਾ ਹੁੰਦਾ ਹੈ ਤੇ ਕੁਝ ਸਮੇਂ ਬਾਅਦ ਹੀ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ। ਤਾਂ ਬੱਚੇ ਦੇ ਪਰਿਵਾਰਕ ਮੈਂਬਰ ਨਿਰਾਸ਼ ਹੋ ਕੇ ਬੱਚੇ ਨੂੰ ਘਰ ਲੈ ਜਾਂਦੇ ਨੇ, ਯਾਨੀ ਕਿ ਅੰਤਿਮ ਕਿਰਿਆ ਦੇ ਲਈ। ਤਾਂ ਪਰ ਉਹਦਾ ਦਾਦਾ ਜਿਹੜਾ ਉਹ ਕਹਿ ਦਿੰਦਾ ਵੀ ਮੈਨੂੰ ਦਿਖਾਓ। ਜਦੋਂ ਦਿਖਾਉਂਦੇ ਨੇ ਉਹਨੂੰ, ਬੱਚੇ ਦੀ ਲਾਸ਼ ਨੂੰ ਬੈਗ ਚੋਂ ਕੱਢਦੇ ਨੇ, ਅੰਤਿਮ ਸੰਸਕਾਰ ਕਰਦਾ, ਬੱਚਾ ਰੋਣ ਲੱਗ ਜਾਂਦਾ। ਤਾਂ ਜੇਕਰ ਕਹੀਏ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਹ ਕੰਮ ਹੋਇਆ ਵੀ ਰੱਬ ਨੇ ਉਸ ਬੱਚੇ ਨੂੰ ਬਚਾਉਣਾ ਸੀ, ਬੱਚਾ ਰੋਣ ਲੱਗ ਗਿਆ। ਜਿਸ ਦਾ ਬੱਚੇ ਨੂੰ ਦੁਬਾਰਾ ਜਦੋਂ ਹਸਪਤਾਲ ਲਿਆਇਆ ਗਿਆ ਉਸੇ ਹਸਪਤਾਲ ਦੇ ਵਿੱਚ, ਤਾਂ ਡਾਕਟਰ ਤੇ ਨਰਸਾਂ ਹੈਰਾਨ ਹੋ ਗਈਆਂ। ਹਾਲਾਂਕਿ ਸਰਕਾਰ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਉੱਥੇ ਇੱਕ ਪੰਜ ਮੈਂਬਰੀ ਕਮੇਟੀ ਦਾ ਬੋਰਡ ਬਿਠਾ ਦਿੱਤਾ ਹੈ, ਜਿਹੜਾ ਕਿ ਹੁਣ ਉਹ ਡਾਕਟਰ ਜਾਂਚ ਕਰੇਗਾ ਜਿਨ੍ਹਾਂ ਨੇ ਕਿ ਕੋਈ ਲਾਪਰਵਾਹੀ ਕੀਤੀ, ਜਦੋਂ ਬੱਚਾ ਕਿਵੇਂ ਇੰਨੀ ਜਲਦੀ ਪੂਰਾ ਹੋਇਆ ਤੇ ਬੱਚਾ ਬਾਅਦ ਚੋਂ ਕਿੱਦਾਂ ਜਿੰਦਾ ਹੋ ਗਿਆ। ਇਹ ਵੀ ਇੱਕ ਵਾਕਈ ਕੁਦਰਤ ਕਰਿਸ਼ਮਾ ਹੋਇਆ ਦੋਸਤੋ। ਬਹੁਤ ਵਧੀਆ ਗੱਲ ਹੈ, ਕੋਈ ਪਰਿਵਾਰ ਜਿਹੜਾ ਗਮਾਂ ਦੇ ਵਿੱਚ ਆ ਗਿਆ ਸੀ, ਉਹਦੀਆਂ ਨਾਲ ਹੀ ਜਿਹੜੇ ਗਮ ਸੀ ਉਹ ਖੁਸ਼ੀਆਂ ਹੀ ਬਦਲ ਗਏ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀਗਾ, ਜਿਸ ਦੇ ਵਿੱਚ ਅਸੀਂ ਕੁਦਰਤ ਕਰਿਸ਼ਮਾ ਦੀ ਬੱਚੇ ਦੀ ਗੱਲ ਕੀਤੀ ਤੇ ਨਾਲ ਹੀ ਤੁਹਾਨੂੰ ਦੱਸਿਆ ਵੀ ਅੱਜ ਭਗਵੰਤ ਮਾਨ ਸਾਹਿਬ ਜੀ ਨੇ ਬਾਜਵਾ ਨੂੰ ਕਿਵੇਂ ਝਾੜ ਪਾਈ ਹੈ। ਸੋ ਦੋਸਤੋ, ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਤੁਸੀਂ ਦੇਖ ਰਹੇ ਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ ਫਿਲਹਾਲ ਦੇ ਲਈ।